इस मौके शहीद करतार सिंह सराभाड़ी तस्वीर ते श्रद्धा सुमन अर्पित की गइयां इस मौके लोक इंसाफ मंच तहसील फिलोर दे आगुआ प्रधान जनरल फिलोर हनी संतोषपुरा रामजी दास गन्ना पिंड दीपक रविदासपुरी गुलशन कुमार फौजी गन्ना पिंड आदि ने अपने संबोधन में कहा कि शहीद करतार सिंह सराभाड़े स्वप्नयादा समाज सृजन लंबी लड़ाई दी लोड है इस मौके उना केहा कि जिस आजादी करतार सिंह सराभा शहीद भगत सरदार उद्धम सिंह सुनाम वर्ग योध्या ने जाना वरियां अज आज वह आजादी फेर खतरे विच है अब हाकम दायक नीति कारण देश विच धार्मिक नफरत का बोलबाला है अज लोगों धर्मांति मजहबा के नाम से मारिया जा रहा है ते देश खाना जंगी की कगार से खड़ा है सचमुच अज शहीद करतार सिंह सराबा के विचार का महत्व होता है इस मौके शहीद करतार सिंह सराभाडे जन्म दिहाड़े मौके लड्डू वंडे गए इस मौके बड़ी गिनती में लोग हाजिर सन जिनमें गरीब दास निहर कर्नल फिलोर सुरिंदर मला, अवतार सिंह पुलीवाल जसपाल सुशील कुमार परमिंदर रिक्की कश्मीरी लाल विकी कुमार पटवारी सतनाम सुमन अशोक कुमार प्यारा लाल चमन लाल मखन राम कश्मीर शापुरी गोविंद राम बेंद्र निहर ਅਰਸ਼ਪ੍ਰੀਤ, ਤਰਸੀਮ ਲਾਲ, ਵਿਜੇ ਕੁਮਾਰ ਬੰਗੜ, ਸਰੂਪ ਕਲੇਰ, ਸੁਨੀਤਾ ਫਿਲੌਰ, ਹੰਸਕੌਰ, ਅੰਜੂ ਵਰਦੀ, ਸਰੋਜ ਰਾਣੀ, ਕਮਲਜੀਤ ਕੌਰ, ਸੁਰਜੀਤ ਕੌਰ, ਗੇਜੋ, ਕਮਲਾ ਦੇਵੀ, ਸਮ੍ਰੀਤ, ਕੀਰਤ ਕੌਰ, ਦਰਜੀਤ ਕੌਰ, ਤੋਸਾਨ, ਜਗੀਰ ਕੌਰ, ਸੀਸ ਕੌਰ, ਸਤਿਆ, ਗਿਆਨੂ, ਬੰਸੂ, ਮਮਤਾ, ਮਹਿੰਦਰ ਕੌਰ, ਬਿੱਲੂ, ਓਸ਼ਾ ਰਾਣੀ ਆਦੇ ਹਜ਼ਾਰ ਜੋਤ ਟੀਵੀ ਨਿਊਜ਼ ਚੈਨਲ ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ

ਤਾਰ ਸੇ ਕਰ ਸਭਾਂ ਬਾਹਰ ਰਹੇ ਅਮਰ ਰਹੇ ਅਮਰ ਰਹੇ ਸ੍ਰੀ ਤੋਂ ਤੁਹਾਡੀ ਸੋਚ ਤੇ ਪਹਿਲਾਂ ਧਿਆਨ ਦੇਖੋਗੇ ਸ੍ਰੀ ਤਾਰ ਸੇ ਸਭਾਂ ਬਾਹਰ ਰਹੇ ਅਮਰ ਰਹੇ ਅਮਰ ਰਹੇ ਅਵਾਰ ਸ੍ਰੀ ਦਾ ਪੈਗਾਮ ਯਾਰੀ ਰੱਖਣਾ ਹੈ ਸੰਗਰਾਮ ਸ੍ਰੀ ਤੋਂ ਤੁਹਾਡੀ ਸੋਚ ਤੇ ਪਹਿਲਾਂ ਧਿਆਨ ਦੇਖੋਗੇ ਅੱਜ ਪੂਰੇ ਦੇਸ਼ ਭਾਰਤ ਵਿੱਚ ਸਰਦਾਰ ਕਪਾ ਸਿੰਘ ਸਾਹਬਾ ਜੀ ਦਾ 29ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਅੱਜ ਫਲੈਸ਼ ਆਫ ਦੇ ਵਿੱਚ ਮੈਨੂੰ ਬਹੁਤ ਖੁਸ਼ੀ ਆ ਇਹ ਜੰਗ ਵਾਲਾ ਅੱਜ ਮੈਨੂੰ 45 ਸਾਲ ਦੀ ਉਮਰ ਮੇਰੀ ਹੋ ਚੁੱਕੀ ਆ ਮੈਂ ਅੱਜ ਪਹਿਲੀ ਵਾਰ ਦੇਖਿਆ ਕਿ ਜੋ ਜੰਗ ਵਾਲਾ ਕਪੂਆ ਸਾਡੇ ਵਿੱਚ ਮਲਾਇਆ ਜਾ ਰਿਹਾ ਤੇ ਮੈਨੂੰ ਬਹੁਤ ਹੀ ਖੁਸ਼ੀ ਅਤੇ ਫਰੌਰ ਹੈ ਕਿ ਮੈਂ ਲੋਕਾਂ ਦਾ ਹਿੱਸਾ ਹੋਇਆ ਔਰ ਮੈਂ ਉਮੀਦ ਕਰਦਾ ਹਾਂ ਕਿ ਬਾਅਦ ਵਿੱਚ ਅਸੀਂ ਇਹਨੂੰ ਵਾਪਸ ਕਰਕੇ ਹਿੱਸਾ ਲਈਏ ਤੇ ਇਹ ਵਿਧੋਵੀ ਸਾਡੇ ਸ਼ਹੀਦ ਹੋ ਚੁੱਕੇ ਉਹਨਾਂ ਦੇ ਜੰਗੜੀ ਮਰਾਈਏ ਤੇ ਜਮਾਨਾ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਨਸ਼ਾ ਦੀ ਲਤ ਤੋਂ ਸਾਡ ਹੋ ਗਏ ਸਭਾ ਦਾ ਕਥਾ ਸਭਾ ਤੋਂ ਮੈਸੇਜ ਹੈ ਕਿ ਜੋ ਉਹਨਾਂ ਨੇ ਆਪਣੀ ਉਮੀਦੀ ਸਾਲ ਦੀ ਜਿਹੜੀ ਜ਼ਿੰਦਗੀ ਆ ਉਹਨਾਂ ਨੇ ਐਸ਼ੋਰਾਮ ਛੱਡ ਕੇ ਆਪਣਾ ਔਰ ਦੇਸ਼ ਦੀ ਖਾਤਰ ਫਾਸੀ ਦੇ ਖਾਤੇ ਮੇ ਅਤੇ ਬਰਤਾਨੀਆਂ ਨਾਲ ਇਟਨੀ ਲੜਖੜ ਗਈ ਅਤੇ ਬਰਤਾਨੀਆਂ ਨੇ ਇਹਨਾਂ ਪਰ ਡੱਬੇ ਹੋਏ ਉਹਨਾਂ ਨੂੰ ਇੱਕ ਫਾਸੀ ਦੀ ਸਜ਼ਾ ਦਿੱਤੀ ਕਿਤਾਬੇ ਮੈਂ ਇਹਦਾ ਮੌਜੂਦਾਨ ਮੈਸੇਜ ਦੇਣਾ ਚਾਹੁੰਦਾ ਕਿ ਉਹ ਨਿਸ਼ਾ ਦੇ ਲਾਟ ਉੱਟ ਕੇ ਇਤਨੇ ਦੇਸ਼ ਵੱਲ ਚਾਹੁੰਦੇ ਨੇ ਅੱਜ ਸ਼ਹੀਦ ਕਤਾਰਪ ਸਿੰਘ ਸਰਬਾ ਜਿਹਨਾਂ ਦਾ 129ਵਾਂ ਜਿਹੜਾ ਜਨਮ ਦਿਹਾੜਾ ਹੋ ਉਹ پورے ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਸੋ ਉਸੇ ਲਈ ਇਹ ਕਹਿਤਾ ਸੀ ਅੱਜ ਫਲੋਰ ਵਿੱਚ ਵੀ ਲੋਕੀਂ ਸਾਫ ਮੰਚ ਫਲੋਰ ਵੱਲੋਂ ਉਹਨਾਂ ਨੇ ਜਿਹੜੇ ਆ ਉਹ ਉਹਨਾਂ ਦੇ ਜਨਮ ਦਿਹਾੜੇ ਤੇ ਸ਼ਰਧਾ ਦੇ ਪੱਤੇ ਜਿਹੜੇ ਪੈਂਡ ਕੀਤੇ ਆ ਸ਼ਹੀਦ ਕਤਾਰਪ ਸਿੰਘ ਸਰਬਾ ਇੱਕ ਜਿਹੜੇ ਕਿ ਬਹੁਤ ਹੀ ਛੋਟੀ ਉਮਰ ਦੇ ਵਿੱਚ ਸਾਡੇ ਜਿਹੜੇ ਦੇਸ਼ ਵਾਸਤੇ ਵਤਨ ਵਾਸਤੇ ਜਿਨ੍ਹਾਂ ਨੇ ਫਾਂਸੀ ਦਾ ਰਸਾ ਜਿਹੜਾ ਚੁੰਮਿਆ ਸੋ ਜਿਸ ਤਰ੍ਹਾਂ ਅੱਜ ਆਪਾਂ ਮੌਜੂਦਾ ਨਾਲ ਆਪਾਂ ਦੇਖਦੇ ਆਂ ਜੇ ਇਸ ਉਮਰ ਦੇ ਵਿੱਚ ਜਿਹੜੇ ਨਿਆਣੇ ਆ ਉਹ ਨਸ਼ਾ ਦੀ ਮਾਲ ਦੇ ਵਿੱਚ ਪਾ ਕੇ ਅ ਤਕਰੀਬਨ ਅ ਮੌਤ ਨੂੰ ਕਰੇ ਲਗਾ ਰਹੇ ਨੇ ਜੇ ਆਪਣਾ ਪਰਿਵਾਰ ਜਿਹੜਾ ਉਹ ਤਬਾਹ ਕਰਦੇ ਹੋਏ ਨੇ ਉਸੇ ਉਮਰਾਂ ਦੇ ਵਿੱਚ ਛੀਦ ਕਕਰਤ ਸਿੰਘ ਜੀ ਸ਼ਰਾਬਾ ਜਿਨ੍ਹਾਂ ਨੇ ਆਪਣੇ ਵਤਨ ਵਾਸਤੇ ਆਪਣੇ ਦੇਸ਼ ਵਾਸਤੇ ਬ੍ਰਿਟਾਨੀਆ ਦੀ ਜਿਹੜੀ ਹਕੂਮਤ ਆ ਉਹਦੇ ਨਾਲ ਟੱਕਰ ਲਈ ਸੋ ਉਹਨਾਂ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਅੱਜ ਸ਼ਹਿਰ ਫਲੋਰ ਵਿੱਚ ਵੀ ਲੋਕ ਇਨਸਾਫ ਮੰਚ ਵੱਲੋਂ ਇੱਕ ਜਿਹੜਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਇੱਕ ਇਕੱਠ ਰੱਖਿਆ ਗਿਆ ਸੀ ਸੋ ਅੱਜ ਦੇ ਸਾਰੇ ਵਕ ਵਕ ਪਤਵੰਤ ਸੱਜਣਾਂ ਨੇ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਜਿਹੜੀਆਂ ਫੁੱਲ ਮਾਲਾ ਉਹਨਾਂ ਨੂੰ ਅਰਪਿਤ ਕੀਤੀਆਂ ਔਰ ਬੇਨਤੀ ਕੀਤੀ ਆ ਜੀ ਸਾਰੇ ਸਸਾਦ ਸੰਗਤਾਂ ਨੂੰ ਕਿ ਉਹਨਾਂ ਦੇ ਜਿਹੜੀ ਵਿਚਾਰਧਾਰਾ ਆ ਉਹ ਆਪਣੇ ਬੱਚਿਆਂ ਨੂੰ ਉਹਨਾਂ ਤੋਂ ਵਿਚਾਰਧਾਰਾ ਆਪਾਂ ਜਿਹੜੀ ਜਾਣੂ ਕਰਵਾਓ ਕਿਉਂਕਿ ਸਾਡੀ ਜੇ ਕੋਈ ਤਰੱਕੀ ਦਾ ਜੇ ਕੋਈ ਸਾਡੇ ਵਿਕਾਸ ਦਾ ਇੱਕੋ ਇੱਕ ਜੇ ਕੋਈ ਹੱਲ ਹੈਗਾ ਤੇ ਉਹ ਇਹਨਾਂ ਸਾਡੇ ਜਿਹੜੀ ਗੱਦਰੀ ਬਾਬੇ ਆ ਉਹਨਾਂ ਦੀ ਜਿਹੜੀ ਵਿਚਾਰਧਾਰਾ ਜਦੋਂ ਘਰਾਂ ਘਰਾਂ ਦੇ ਵਿੱਚ ਪਹੁੰਚੇਗੀ ਉਦੋਂ ਹੀ ਸਾਡੇ ਜਿਹੜੇ ਮੁਲਕ ਦੇ ਵਿੱਚ ਜਿਹੜੀ ਅਸਲੀ ਜਿਹੜੀ ਇਨਕਲਾਬੀ ਜਾਂ ਕ੍ਰਾਂਤੀ ਜਿਹੜੀ ਹੋ ਆਏਗੀ ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਮੀਡੀਆ ਦੇ ਭਾਈਚਾਰੇ ਦਾ ਜਿਨ੍ਹਾਂ ਨੇ ਅੱਜ ਜਿਹੜੀ ਇੱਕ ਛੋਟੇ ਜਿਹੇ ਸੱਦੇ ਤੇ ਆ ਕੇ ਸਾਰੀ ਜਿਹੜੀ ਕਵਰੇਜ ਕੀਤੀ ਆ ਅਸੀਂ ਲੋਕ ਇਨਸਾਫ ਮਾਂਚ ਵੱਲੋਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜੇ ਵੀ ਗੱਲ ਕਰਾਂ ਤਾਂ ਇਹ ਇਹਦਾ ਜਿਹੜੇ ਉਪਰਾਲੇ ਆ ਉਹ ਲੋਕ ਇਨਸਾਫ ਮਾਂਚ ਕਮੇਟੀ ਵੱਲੋਂ ਅੱਗੇ ਚਲਾਇਆ ਜਾਂਦਾ ਬਿਲਕੁਲ ਚੱਲਿਆ ਜਾਂਦਾ ਤੁਸੀਂ ਦੇਖਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਚਾਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਹਾੜਾ ਹੋਵੇ ਸ਼ਹੀਦ ਭਗਤ ਸਿੰਘ ਜੀ ਦਾ ਚਾਹੇ ਸ਼ਹੀਦ ਦੇਹੜਾ ਹੋਵੇ ਸੋ ਅੱਜ ਦਾ ਇਹ ਪ੍ਰਕਾਸ਼ਮ ਸਰਾਭਾ ਜੀ ਉਹਨਾਂ ਦਾ ਜਿਹੜਾ ਸਾਡੇ ਲੋਕ ਸੰਸਦ ਮੈਂਟੇਰੀ ਕਮੇਟੀਆਂ ਵੱਲੋਂ ਮਿਸ਼ੇਲ ਦੇ ਤਰ੍ਹਾਂ ਪ੍ਰਣਾਲੀ ਕੀਤਾ ਜਾਂਦੇ ਆ ਕਿਉਂਕਿ ਇਦਾਂ ਦੇ ਪ੍ਰਣਾਲੀ ਜਿਹੜੇ ਸਮਾਜ ਦੇ ਵਿੱਚ ਚੇਤਨਾ ਲੈ ਕੇ ਆਉਂਦੇ ਆ ਤੇ ਜਦੋਂ ਸਮਾਜ ਦੇ ਵਿੱਚ ਚੇਤਨਾ ਆਏਗੀ ਉਦੋਂ ਸਾਡੇ ਸਮਾਜ ਦਾ ਸਿਰਫ ਪੱਕੀ ਟਿਕਾਣਾ ਹੋਵੇਗਾ ਜੀ ਅੱਜ ਸਹਿਰ ਕਪਾਤਨਿਕ ਸਰਬਾਈ ਦਾ ਜਨਮ ਦਿਹਾੜਾ ਜਿਹੜਾ ਸਾਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਅੱਜ ਉਹ ਮਹਾਰ ਸੇਧ ਜਿਹੜੇ ਛੋਟੀ ਉਮਰ ਦੇ ਵਿੱਚ ਹਾਸੀ ਰਸਰੇ ਚੜਗਾ ਸੀ ਜਿਹੜਾ ਹੈ ਬਰਤਾਨੀਆ ਸਰਕਾਰ ਦੇ ਲਈ ਅੰਗਰੇਜ਼ਾਂ ਦੇ ਖਿਲਾਫ ਜਿਨ੍ਹਾਂ ਨੇ ਜੰਗ ਵੱਢੀ ਅਮਰੀਕਾ ਵਿੱਚ ਜਾ ਕੇ ਜਿਨ੍ਹਾਂ ਨੇ ਪੜ੍ਹਾਈ ਕਰਨ ਗਈ ਸੀ ਉੱਥੇ ਦੀ ਜਿਹੜੀ ਗੱਲ ਲਹਿਰ ਪਾਰਟੀ ਸੀ ਉਹਦੇ ਉਹ ਹਰਮਨ ਪਿਆਰੇ ਅੱਗੇ ਵੜੇ ਆਗੂ ਵਾਂਗ ਤੋਂ ਬਾਅਦ ਉਹਨਾਂ ਨੇ ਮਨ ਬਣਾਇਆ ਵੀ ਤੇ ਆਪਣੇ ਭਾਰਤ ਨੂੰ ਜਿਹੜਾ ਯਾਦ ਕਰਾਉਣਾ ਹੈ ਦੇਸ਼ ਹੈ ਨੂੰ ਯਾਦ ਕਰਾਉਣਾ ਹੈ ਉਹ ਰਾਈਟ ਹੈ ਕਿ ਉਹ ਦੋ ਸਾਲਾਂ ਦੇ ਵਿੱਚ ਉੱਥੋਂ ਵਾਪਸ ਮੁੜ ਕੇ ਉਹਨੇ ਫਿਰ ਤੋਂ ਆ ਕੇ ਆਪਣਾ ਇਹਦਾ ਆ ਦੋਖਾਨਾ ਦਿਖਾਇਆ ਜਿੱਥੇ ਦੁਕਾਨ ਦੇ ਨਾਲ ਨਾਲ ਜਿਹੜੇ ਅਹਰੇਖਰੇ ਉਹਨਾਂ ਨੇ ਪੁਰਾਣੋਂ ਫੜਕੇ ਉਹਨਾਂ ਨੂੰ ਫਾਸੇ ਦੇ ਕੇ ਇਸ ਕਰਕੇ ਜਿਹੜਾ ਉਹ ਬਹਾਰ ਸੇ ਗਿਆ ਹੋਰ ਵੀ ਬਾਤ ਆ ਬੱਜ ਜਾਂਦੀ ਜਦੋਂ ਛੋਟੀ ਉਮਰ ਦੇ ਵਿੱਚ ਉਹਨਾਂ ਨੇ ਫਾਂਸੀ ਦਾ ਰੱਸਾ ਚੁੱਕਿਆ ਅੱਜ ਅੱਜ ਦਾ ਉਹ ਾਲਾਰ ਬੜੇ ਇਦਾਂ ਦੇ ਆਵੇ ਅੱਜ ਤਾਂ ਸਾਡੇ ਨੌਜਵਾਨ ਜਿਹੜੇ ਆ ਮਸਿਆਂ ਦੇ ਰਾਤ ਰੇ ਜਾ ਰਹੇ ਆ ਉਹ ਛੋਟੀ ਉਮਰ ਦੇ ਵਿੱਚ 16 ਸਾਲ ਦੀ ਉਮਰ ਦੇ ਵਿੱਚ ਭੜਾਈ ਕਰਨ ਚਲੇ ਗਏ 19 ਸਾਲ ਦੇ ਵਿੱਚ ਉਹ ਇਹ ਫਾਸੀ ਦਾ ਰੱਸਾ ਚੁੰਗ ਲਿਆ ਦੇਸ਼ ਨੂੰ ਯਾਦ ਕਰਾਉਣ ਦੇ ਲਈ ਹੋਰ ਵੀ ਮਹਾਰ ਬਣ ਜਾਂਦੇ ਆ ਇਸ ਕਰਕੇ ਅੱਜ ਉਹਨਾਂ ਦਾ ਅਸੀਂ ਜਨਤਨ ਮਨਾ ਰਹਾ ਹਾਂ ਬਲੌਜ਼ ਦੇ ਵਿੱਚ ਲੋਕਲ ਸਾਹਿਬ ਮੱਚ ਵੱਲੋਂ ਅਸੀਂ ਅੱਗੇ ਤੋਂ ਵੀ ਯਾਦ ਕਰਦੇ ਆ ਅਸੀਂ ਜਿਹੜੇ ਇਦਾਂ ਦੇ ਮਹਾਰ ਸੇ ਹੋ ਗਏ ਉਹਨਾਂ ਦੇ ਜਨਮ ਦਿਹਾੜੇ ਮਨਾਇਆ